Sorry, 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 sorry. Nawanshahr city ਥਾਣੇ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਅੱਜ ਇੱਕ ਨਵਾਂ ਇਨੀਸ਼ੀਏਟਿਵ ਪੁਲਿਸ ਵੱਲੋਂ ਜਿਹੜਾ ਲਿਆ ਗਿਆ ਆ, ਉਸ ਦੇ ਤਹਿਤ ਕੰਮ ਸ਼ੁਰੂ ਹੋਇਆ ਆ। ਕੀ ਕੰਮ ਆ, ਉਹਦੇ ਬਾਰੇ ਵੀ ਬਰੀਫ ਕਰਾਂਗੇ ਕਿ ਨਵਾਂ ਸ਼ਹਿਰ ਦੇ ਵਿੱਚ ਨਵਾਂ ਸ਼ਹਿਰ ਸਿਟੀ ਪੁਲਿਸ ਵੱਲੋਂ ਜਿਹੜਾ ਆ high quality cameras install ਕੀਤੇ ਗਏ ਆ। ਉਹਦਾ ਜਿਹੜਾ ਆ ਨਿਰੀਖਣ ਕਰਨ ਦੇ ਲਈ, ਉਹਨੂੰ ਦੇਖਣ ਦੇ ਲਈ ਐਸਐਸਪੀ Nawanshahar ਡਾਕਟਰ ਮਹਿਤਾਬ ਸਿੰਘ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਲਲਿਤ ਮੋਹਨ ਬੱਲੂ, ਚੇਅਰਮੈਨ ਗਗਨ ਅਗਨੀਹੋਤਰੀ ਤੇ ਹੋਰ ਜਿਹੜੇ ਸਮਾਜ ਸੇਵੀ ਆ, ਉਹ ਸਾਰੇ ਪਹੁੰਚੇ ਹੋਏ ਨੇ। ਤੁਸੀਂ ਆ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ। ਨਵਾਂ ਸ਼ਹਿਰ ਦੇ ਵਿੱਚ ਜਿਹੜਾ ਆ ਸਿਟੀ ਪੁਲਿਸ ਦੇ ਵਿੱਚ ਡੀਐਸਪੀ ਰਾਜ ਕੁਮਾਰ ਦੀ ਅਗਵਾਈ ਦੇ ਵਿੱਚ ਹਾਈ ਟੈਕ ਕੈਮਰੇ ਲੱਗੇ ਨੇ। ਕੈਮਰੇ ਤਾਂ ਪਹਿਲੇ ਵੀ ਲੱਗੇ ਸਨ, ਲੇਕਿਨ ਇਹ ਜਿਹੜੇ ਕੈਮਰੇ ਆ, ਇਹ ਬਹੁਤ ਹੀ ਹਾਈ ਕੁਆਲਿਟੀ ਵਿਜ਼ਨ ਦੇ ਕੈਮਰੇ ਨੇ। ਇਸ ਦੇ ਤਹਿਤ ਜਿਹੜੀ ਜਿੰਨੀਆਂ ਵੀ ਗੱਡੀਆਂ ਜਿਹੜੀਆਂ ਆ ਉਹ ਗੁਜ਼ਰਨਗੀਆਂ, ਉਹ ਸਾਰੀਆਂ ਗੱਡੀਆਂ ਦਾ ਜਿਹੜਾ ਆ ਇੱਥੋਂ ਹੀ ਕੰਟਰੋਲ, ਉਹਨਾਂ ਦੇ ਗੱਡੀਆਂ ਦੇ ਬਾਰੇ ਪਤਾ ਲੱਗੇਗਾ ਕਿ ਗੱਡੀਆਂ ਜਿਹੜੀਆਂ ਆ ਉਹ ਕਿਸ ਤਰ੍ਹਾਂ ਕ੍ਰਾਸ ਕਿਹੜੀਆਂ ਕਰ ਰਹੀਆਂ ਗੱਡੀਆਂ ਜਾਂ ਕਿਹੜੀਆਂ ਗੱਡੀਆਂ ਜਿਹੜੀਆਂ ਟ੍ਰੈਫਿਕ ਨਿਯਮ ਤੋੜ ਰਹੀਆਂ, ਉਹ ਸਾਰਾ ਕੁਝ ਕੰਟਰੋਲ ਇੱਥੋਂ ਸਿਟੀ ਥਾਣੇ ਦੇ ਵਿੱਚੋਂ ਰਹੇਗਾ। ਕਰੀਬ 50 ਦੇ ਕਰੀਬ ਕੈਮਰੇ ਜਿਹੜੇ ਆ ਲੱਗੇ ਨੇ। ਕੈਮਰੇ ਪਹਿਲੇ ਵੀ ਕੁਝ ਸਮਾਂ ਪਹਿਲੇ ਵੀ ਲੱਗੇ ਸਨ, ਲੇਕਿਨ ਉਹ ਕੈਮਰੇ ਕੁਝ ਖਰਾਬ ਹੋ ਗਏ। ਦੁਬਾਰਾ ਡੀਐਸਪੀ ਰਾਜਕੁਮਾਰ ਉਹਨਾਂ ਦੀ ਅਗਵਾਈ ਦੇ ਵਿੱਚ ਪੁਲਿਸ ਵੱਲੋਂ ਇਹ ਕੈਮਰੇ ਦੁਬਾਰਾ ਚਲਾ ਦਿੱਤੇ ਗਏ ਸਨ ਤੇ ਇਹ ਕੈਮਰੇ ਜਿਹੜੇ ਹੁਣ 50 ਦੇ ਕਰੀਬ ਚੱਲੇ ਨੇ ਤੇ ਖੁਦ ਐਸਐਸਪੀ Nawanshahar ਜਿਹੜੇ ਡਾਕਟਰ ਮਹਿਤਾਬ ਸਿੰਘ, ਉਹ ਇੱਥੇ ਮੌਕੇ ਤੇ ਪਹੁੰਚੇ ਨੇ ਤੇ ਹੁਣ ਆਪਣੇ ਇਹ ਸੁਝਾਅ ਦੇਣਗੇ ਜਾਂ ਜੋ ਵੀ ਪੁਲਿਸ ਦਾ ਇਨੀਸ਼ੀਏਟਿਵ ਉਹਦੇ ਬਾਰੇ ਦੱਸਣਗੇ।
ਸਤਿ ਸ਼੍ਰੀ ਅਕਾਲ ਸਰ, ਮੁਬਾਰਕਾਂ ਜੀ ਨਵੇਂ ਸਾਲ ਦੀਆਂ।
ਇੱਧਰ ਪਿਛਾ।
ਸਭ ਤੋਂ ਪਹਿਲਾਂ ਤਾਂ ਮੈਂ ਨਵਾਂਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ। ਨਵਾਂ ਸਾਲ ਸਭ ਲਈ ਖੁਸ਼ੀਆਂ ਲੈ ਕੇ ਆਵੇ। ਇੱਥੇ ਮੈਂ ਥੋੜਾ ਆਪਣੇ ਪਿਛਲੇ ਸਾਲ ਦੀ ਕਾਰਜਕਾਰੀ ਬਾਰੇ ਵੀ ਸਾਰਿਆਂ ਨੂੰ ਦੱਸਣਾ ਚਾਹਾਂਗਾ। ਪਿਛਲੇ ਸਾਲ ਦੇ ਵਿੱਚ ਅਸੀਂ ਟੋਟਲ 572 ਐਨਡੀਪੀਐਸ ਦੇ ਪਰਚੇ ਜਿਹੜੇ ਰਜਿਸਟਰ ਕੀਤੇ ਹੈ ਤੇ ਟੋਟਲ 639 ਜਿਹੜੇ ਨਸ਼ਾ ਸਮਗਲਰ ਹੈ, ਉਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਤੇ ਕਾਫੀ ਜਿਹੜੇ ਸਮਗਲਰ ਹੈ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹ ਵੀ ਫਰੀਜ਼ ਕੀਤੀ ਗਈ ਹੈ। ਪਿਛਲੇ ਸਾਲ 2 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ Nawanshahar ਜ਼ਿਲ੍ਹੇ ਦੇ ਵਿੱਚ ਫਰੀਜ਼ ਹੋਈ ਹੈ। ਤੇ ਇਸੇ ਲੜੀ ਨੂੰ ਮੁੱਖ ਰੱਖਦੇ ਹੋਏ ਤੇ ਡੀਐਸਪੀ ਨਵਾਂਸ਼ਹਿਰ ਨੇ ਇੱਕ ਇਨੀਸ਼ੀਏਟਿਵ ਲਿਆ ਹੈਗਾ। ਇਹਦੇ ਵਿੱਚ ਅਸੀਂ ਸਿਟੀ ਦੇ ਵਿੱਚ ਟੋਟਲ 70 ਜਿਹੜੇ ਕੈਮਰੇ ਹੈ ਉਹ ਚਲਾਏ ਹੈਗੇ ਆ। ਇਹਦੇ ਵਿੱਚੋਂ ਕੁਝ ANPR cameras ਵੀ ਹੈਗੇ ਆ ਜਿਹੜੇ ਨੰਬਰ ਪਲੇਟ ਵੀ ਰੀਡ ਕਰਦੇ ਹੈਗੇ ਆ। ਤਾਂ ਇਹਦੇ ਨਾਲ ਜਿਹੜਾ ਹੈਗਾ ਸਾਨੂੰ ਕ੍ਰਾਈਮ ਟ੍ਰੇਸਿੰਗ ਦੇ ਵਿੱਚ ਵੀ ਹੈਲਪ ਹੋਏਗੀ, ਅਸੀਂ ਕ੍ਰਾਈਮ ਨੂੰ ਪ੍ਰੀਵੈਂਟ ਵੀ ਕਰ ਪਾਵਾਂਗੇ ਤੇ ਜਿਹੜਾ ਹੈਗਾ ਬੜਾ ਅੱਛਾ ਇਨੀਸ਼ੀਏਟਿਵ ਹੈ।
ਸਰ, ਇਹ ਕੈਮਰੇ ਤਾਂ ਪਹਿਲਾਂ ਵੀ ਇੱਕ ਦੋ ਵਾਰ ਲੱਗੇ ਨੇ ਤੇ ਪ੍ਰੋਬਲਮ ਆ ਜਾਂਦੀ ਕਈ ਵੇਲੇ ਮੇਨਟੇਨੈਂਸ ਦੀ, ਤੇ ਬਾਅਦ ਚ ਇਹਨਾਂ ਨੂੰ ਮਤਲਬ ਰੱਖ ਰਖਾਵ ਦਾ ਕੀ ਇੰਤਜ਼ਾਮ ਕੀਤਾ?
ਬਿਲਕੁਲ ਜੀ, ਤੁਹਾਡੀ ਗੱਲ ਸਹੀ ਹੈ। ਜਿੰਨੇ ਅਸੀਂ ਹੁਣ cameras ਲਗਾਏ ਆ, ਇਹਨੂੰ ਮੇਨਟੇਨ ਵੀ ਅਸੀਂ ਪੁਲਿਸ ਵੱਲੋਂ ਹੀ ਕਰਾਂਗੇ। ਸਾਰੇ ਅਸੀਂ ਹੀ cameras ਚਲਾਏ ਆ ਤੇ ਇਹ ਜਿਹੜੇ 70 ਕੈਮਰੇ ਲੱਗੇ ਆ ਸਿਟੀ ਦੇ ਵਿੱਚ, ਸਿਟੀ ਦੀ ਸੁਰੱਖਿਆ ਨੂੰ ਮੁੱਖ ਰੱਖ ਕੇ ਅਸੀਂ ਲਗਾਏ ਆ ਤੇ ਮੇਨਟੇਨੈਂਸ ਵੀ ਜਿਹੜੀ ਹੈਗੀ ਆ ਉਹ ਡਿਸਟ੍ਰਿਕਟ ਪੁਲਿਸ ਵੱਲੋਂ ਹੀ ਕੀਤੀ ਜਾਏਗੀ।
ਹਾਂਜੀ ਪ੍ਰਧਾਨ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਸਭ ਤੋਂ ਪਹਿਲਾਂ ਨਵਾਂ ਸ਼ਹਿਰ ਦੀਆਂ, ਨਵੇਂ ਸਾਲ ਦੀਆਂ ਨਵਾਂ ਸ਼ਹਿਰ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ। ਮੈਂ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਅੱਜ ਸਿਟੀ ਥਾਣੇ ਦੇ ਵਿੱਚ 70 ਕੈਮਰੇ ਲਾ ਕੇ, ਕਿਉਂਕਿ ਅਸੀਂ ਦੇਖਿਆ ਕਿ ਹੁਣ ਜਿਹੜੀ ਗੱਡੀ ਇੱਥੋਂ ਲੰਘ ਰਹੀ, ਉਹਦੀ ਨੰਬਰ ਪਲੇਟ ਵੀ ਇੱਥੋਂ ਬੈਠੇ ਹੀ ਦੇਖ ਸਕਦੇ ਆ। ਔਰ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਘਟਨਾ ਹੋ ਜਾਂਦੀ ਹੈ, ਇੱਕ ਦੂਜੇ ਤੇ ਬਲੇਮ ਲਾਉਣ ਤੋਂ ਬਚ ਸਕਦੇ ਆ ਔਰ ਦੇਖ ਸਕਦੇ ਆ। ਔਰ ਜਿਹੜਾ ਕੋਈ ਟ੍ਰੈਫਿਕ ਦੀ ਉਲੰਘਣਾ ਕਰੂਗਾ, ਉਹਦਾ ਚਲਾਨ ਵੀ ਇੱਥੋਂ ਬੈਠੇ ਵੀ ਟ੍ਰੈਫਿਕ ਇੰਚਾਰਜ ਜਾਂ SHO ਸਾਹਿਬ ਕਰ ਸਕਦੇ ਆ। ਮੈਂ ਪੁਲਿਸ ਦੇ ਇਸ ਕੰਮ ਲਈ ਸ਼ਲਾਘਾ ਕਰਦਾ। ਔਰ ਨਾਲ ਹੀ ਜਿਹੜਾ SSP ਸਾਹਿਬ ਨੇ ਨਸ਼ਿਆਂ ਦੀ ਗੱਲ ਦੱਸੀ ਆ, ਬਿਲਕੁਲ ਸਹੀ ਗੱਲ ਆ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਪਰਮਾਤਮਾ ਦੀ ਦਇਆ ਦੇ ਨਾਲ ਹੁਣ ਨਸ਼ੇ ਵਾਲੇ ਜਿਹੜੇ ਸਮਗਲਰ ਆ, ਉਹਨਾਂ ਤੇ ਪੂਰੀ ਤਰ੍ਹਾਂ ਸ਼ਿਕੰਜਾ ਕੱਸ ਹੋ ਚੁੱਕਿਆ ਆ। ਔਰ ਆਉਣ ਵਾਲੇ ਟਾਈਮ 'ਚ ਹੋਰ ਵੀ ਜਿਹੜਾ ਕੋਈ ਮਾੜਾ ਅਨਸਰ ਹੋਊਗਾ, ਬਾਹਰ ਨਹੀਂ ਰਹੂਗਾ, ਸਲਾਖਾਂ ਦੇ ਪਿੱਛੇ ਰਹੂਗਾ। ਮੈਂ ਇਹਨਾਂ ਦਾ ਧੰਨਵਾਦ ਕਰਦਾ।
ਹਾਂਜੀ ਗਗਨ ਜੀ, ਆ ਜਾਓ ਇੱਧਰ ਨੂੰ ਆ ਜਾਓ।
ਸਭ ਤੋਂ ਪਹਿਲਾਂ ਤਾਂ ਸਾਰੇ ਨਵਾਂ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ, SSP ਸਾਹਿਬ, DSP ਸਾਹਿਬ ਤੇ SHO ਸਾਹਿਬ ਦਾ, ਜਿਨ੍ਹਾਂ ਵੱਲੋਂ ਇਹ ਪੂਰੇ ਨਵਾਂ ਸ਼ਹਿਰ ਨੂੰ ਤਕਰੀਬਨ ਇੱਕ ਕੈਮਰੇ ਦੀ ਨਜ਼ਰਾਂ 'ਚ ਰੱਖਣ ਦਾ ਜਿਹੜਾ ਟੀਚਾ ਇਹਨਾਂ ਨੇ ਸੋਚਿਆ ਸੀ, ਉਹ ਅੱਜ ਸਾਹਮਣੇ ਆ। ਤੇ ਨਵੀਂ ਤਕਨੀਕ ਆਉਣ ਨਾਲ ਪੁਲਿਸ ਨੂੰ ਫਾਇਦਾ ਵੀ ਹੋਵੇਗਾ। ਟ੍ਰੈਫਿਕ ਪੁਲਿਸ ਤਾਂ ਤਕਰੀਬਨ ਪੂਰੀ ਤਰ੍ਹਾਂ ਸਰਗਰਮ ਆ, ਪਰ ਜਿਹੜਾ ਕ੍ਰਾਈਮ ਤੇ ਨਸ਼ੇ ਦਾ ਤੇ ਐਕਸੀਡੈਂਟ ਵਗੈਰਾ ਦਾ ਜਿਹੜਾ ਉਹ ਲੇਖਾ ਜੋਖਾ ਇਹਨਾਂ ਕੈਮਰਿਆਂ ਵਿੱਚ ਦਰਜ ਹੋਊਗਾ ਤੇ ਆਉਣ ਵਾਲੇ ਸਮੇਂ 'ਚ ਲਈ ਨਵੇਂ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਬਣਾਉਣ 'ਚ ਕੈਮਰਿਆਂ ਦਾ ਵੱਡਾ ਯੋਗਦਾਨ ਹੋਊਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸ਼ਹਿਰ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਹਮੇਸ਼ਾ ਨਵਾਂ ਸ਼ਹਿਰ ਦੀ ਪੁਲਿਸ ਨਾਲ ਸਾਥ ਦਿੱਤਾ ਤੇ ਹਮੇਸ਼ਾ ਇੱਦਾਂ ਹੀ ਦਿੰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।